ਜੋ ਤਾਂ ਇਹ ਫੰਕਸ਼ਨ ਸਿਰਫ ਫੰਕਸ਼ਨ ਨਹੀਂ ਇਤਿਹਾਸ ਦਾ ਪੰਨਾ ਹੈ। ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਜਿਨ੍ਹਾਂ ਨੇ ਸਾਡੇ ਦੇਸ਼ ਦੀ ਝੋਲੀ ਆਜ਼ਾਦੀ ਪਾਈ ਅਗਵਾਈ ਦੇ ਥੱਲੇ। ਸੋ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਗਲਤ ਸੋਚ ਵਾਲੇ ਲੋਕਾਂ ਨੇ ਕੀਤਾ ਉਹ ਉਸ ਜਨਮ ਦਿਨ ਦੇ ਮਨਾਉਣ ਵਾਸਤੇ ਇਕੱਠੇ ਹੋਏ ਆਏ ਆ ਤੇ ਬਹੁਤ ਅੱਛੀ ਗੱਲ ਹੈ ਔਰ ਬਾਬਾ ਜੀ ਨੇ ਇਹ ਦਿਨ ਵੀ ਬਣਾਇਆ ਤੇ ਇਸ ਤੋਂ ਇਲਾਵਾ ਵੀ ਜਿਹੜੀ ਸਾਡੀ ਹਿਸਟਰੀ ਦੇ ਨਾਲ ਜੁੜੀਆਂ ਗੱਲਾਂ ਨੇ ਉਹਨਾਂ ਸਾਰੀਆਂ ਮਨਾਉਂਦੇ ਰਹਿੰਦੇ ਆ। ਤੇ ਮੈਨੂੰ ਕਿਹਾ ਸੀ ਕਿ ਮੈਂ ਇਸ ਕਰਕੇ ਮੈਂ ਵੀ ਹਾਜ਼ਰ ਹੋਈ ਆ ਇਸ ਥਾਂ ਤੇ ਜਿਹੜੀ ਗੱਲ ਜਿਨ੍ਹਾਂ ਨਾਲ ਹੁਣ ਜਿਹੜੀ ਰਾਜਨੀਤੀ ਚੱਲ ਰਹੀ ਹੈ ਜਿਵੇਂ ਇਹ ਆਵਾਦੀ ਪਾਰਟੀ ਸત્તાਦਾਰੀ ਪਾਰਟੀਆਂ ਲੇਕਿਨ ਮੇਅਰ ਦੇ ਚੋਣਾਂ ਦੇ ਕੀਤੇ ਬਹੁਤ ਮਾਦਕੀ ਫਿਰ ਵੀ ਉਹਨਾਂ ਨੇ ਅੱਜ ਆਪਣਾ ਮੇਅਰ ਬਣਾਇਆ ਤੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਤੇ ਆਵਾਦੀ ਇਕੱਠੇ ਨੇ ਕੀ ਰਾਜਨੀਤੀ ਚੱਲ ਕੀ ਰਿਹਾ ਜੀ ਇਹ ਦੇਖੋ ਸਮਾਜਿਕ ਤੇ ਰਾਜਨੀਤਿਕ ਸੋਚ ਦੇ ਵਿੱਚ ਮੈਂ ਸਮਝਦੀ ਆਂ ਕਿਸ ਇੱਕ ਦੀ ਗੱਲ ਨਹੀਂ ਮੈਂ ਕਰਦੀ ਇਹ ਸਾਰੀਆਂ ਚਾਹੇ ਭਾਜਪੀ ਹੋਵੇ ਚਾਹੇ ਦੂਜੀ ਤੀਜੀ ਹੋਵੇ ਚਾਹੇ ਇੰਨੀ ਗ੍ਰਾਵਟ ਆ ਗਈ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਨਾ ਕਿ ਸਾਡੀ ਸਾਡੀ ਸਭਿਤਾ ਸਾਡਾ ਇਤਿਹਾਸ ਜਿਹਨੂੰ ਅਸੀਂ ਯਾਦ ਕਰਦੇ ਹਾਂ ਅੱਜ ਉਸ ਨੂੰ ਆਪਣੀਆਂ ਨਿੱਜੀ ਸੋਚਾਂ ਕਰਕੇ ਨਿਲਾਮ ਕਰਨ ਵਾਲੇ ਪਾਸੇ ਨੂੰ ਚੱਲ ਰਹੇ ਨੇ ਜਿਹੜੇ ਕੋਈ ਲੋਕ ਲੋਕਾਂ ਨੂੰ ਸਾਹਮਣੇ ਚੀਟ ਕਰਦੇ ਆ ਚਾਹੇ ਉਹ ਸਰਕਾਰੀ ਅਨਾਊਂਸਮੈਂਟਾਂ ਕਰਕੇ ਚਾਹੇ ਪਾਰਟੀ ਅਨਾਊਂਸਮੈਂਟਾਂ ਕਰਕੇ ਚਾਹੇ ਗਰੰਟੀਆਂ ਕਰਕੇ ਚਾਹੇ ਕਿੱਥੇ ਅੱਜ ਜਿਵੇਂ ਸਵੇਰ ਕਿਤੇ ਤੇ ਪਾਇਰ ਕਿਤੇ ਤੇ ਸ਼ਾਮ ਕਿਤੇ ਇੱਕ ਸਾਡਾ ਜਿੰਨ ਕਨੇ ਕਰੈਕਟਰ ਦੇਖਣ ਵਾਲੇ ਮਾੜੀ ਮੋਟੀ ਸੰਗ ਆ ਜਾਂਦੀ ਹੈ ਲੇਕਿਨ ਅੱਜ ਉਹ ਸਾਰੇ ਹੱਦਾਂ ਬੰਨੇ ਟੱਪ ਗਿਆ ਜਿਹੜਾ ਨਿਗਹਾਰ ਸਾਡੇ ਸਾਰਿਆਂ ਦੀ ਇੱਕ ਸ਼ਰਮ ਦਾ ਕਾਰਨ ਬਣਿਆ ਹੈ ਕਿ ਕੀ ਅਸੀਂ ਇਹ ਪੰਜਾਬੀ ਆ ਸੀ ਅਜ ਤੱਕ ਇਹ ਸਿੱਖਿਆ ਸੀ ਕਿ ਸਰਦੀਪ ਜੀਏ ਧਰਮ ਨਾ ਛੋੜੀਏ ਸੰਤੈਸ਼ਾ ਸਾਡੇ ਗੁਰੂਆਂ ਨੇ ਸਾਡੇ ਦੇਵੀ ਦੇਵਤਿਆਂ ਨੇ ਤੇ ਅੱਜ ਇਸ ਅਸੀਂ ਕੁਰਸੀ ਦੇ ਲਾਲਚ ਵਿੱਚ ਕਰਕੇ ਜਿਹੜੀ ਕੁਰਸੀ ਨਾਲ ਨਹੀਂ ਜਾਣੇ ਇੱਥੇ ਹੀ ਰਹਿ ਜਾਣੀ ਹੈ ਇੰਨਾ ਗਿਰ ਗਿਆ ਲੋਕਾਂ ਦੀਆਂ ਨਿਗਾਹਾਂ ਵਿੱਚ ਵੀ ਤੇ ਹਲਾਤ ਦੀਆਂ ਨਿਗਾਹਾਂ ਵਿੱਚ ਵੀ ਅੱਜ ਉਸ ਦੀ ਪੂਰੀ ਨਿੰਦਿਆ ਕਰਦੇ ਆਂ ਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਆਂ ਹਰ ਤਰੀਕੇ ਨਾਲ ਕਿ ਜਿਵੇਂ ਕਹਿੰਦੇ ਨਾ ਵੀ ਖਾਣ ਪੀਣ ਜਾਂ ਹੋਰ ਚੀਜ਼ 'ਚ ਪਿਓਰਿਟੀ ਰਹੇ ਕਿ ਪਾਰਟੀਆਂ ਵਿੱਚ ਵੀ ਥੋੜੀ-ਮੋਟੀ ਇਸ ਤਰ੍ਹਾਂ ਦੀ ਗੱਲ ਰਹੇ ਕਿ ਜੇ 5% 2% 10% ਕੋਈ ਝੂਠ ਬੋਲ 20% ਵੀ ਬੋਲ ਪਣ ਪਰ ਹੁਣ ਤਾਂ ਇਹ ਹੈ ਕਿ 90% ਝੂਠ ਬੋਲ ਕੇ ਕੋਈ 10% ਦੇ ਉੱਤੇ ਵੀ ਸ਼ਰਮ ਨਹੀਂ ਸਮਝਦੇ ਲੋਕ ਇਹਨਾਂ ਨੂੰ ਲੰਬ ਮਤ ਦੇਵੇ ਕਿੰਝ ਵੀ ਕਾਗਲ ਸਗਟਵਾਈ ਚੱਲ ਰਹੀ ਹੈ ਕਿ ਲੁਧਿਆਣਾ ਜਿਵੇਂ ਪੂਰੇ ਪੰਜਾਬ ਚ ਉਹਦੇ ਲਈ ਕਿਵੇਂ ਹੋ ਕਾਂਗਰਸ ਦਾ ਇੱਕਜੁੱਟਤਾ ਕਿਵੇਂ ਹੋਊਗੀ ਜਿਵੇਂ 2027 ਦਾ ਦੇਖ ਰਹੇ ਹੋ ਲੇਕਿਨ ਪਰ ਇੱਕਜੁੱਟਤਾ ਕਿਵੇਂ ਹੋਊਗੀ ਕਾਂਗਰਸ ਦੇਖੋ ਭਾਵੇਂ ਤੁਸੀਂ ਮੈਂ ਇਸ ਤੋਂ ਡਿਨਾਈ ਨਹੀਂ ਕਰਦੀ ਕਿ ਗੁਰਤਵਾਜੀ ਨਹੀਂ ਹੈ ਜਾਂ ਕਿਸ ਤਰ੍ਹਾਂ ਨਹੀਂ ਹੈ ਹਰ ਥਾਂ ਤੇ ਹੁੰਦੀ ਹੈ ਤੇ ਲੇਕਿਨ ਇਹ ਸਮਝਦਿਆਂ ਕਿ ਦੂਜੀਆਂ ਸਾਰੀਆਂ ਪਾਰਟੀਆਂ ਤਾਂ ਪਾਟੋ ਛੀੜੋ ਕੇ ਇੱਕ ਇੱਕ ਆਪਣੀ ਪਾਰਟੀਆਂ ਦੇ ਵਰਕੇ ਕੋਈ ਇੱਕ ਚੱਕੀ ਫਿਰਦਾ ਕਿ ਕਿਧਰ ਨਾ ਕੋਈ ਸਵੇਰ ਕੋ ਸ਼ਾਮ ਕਹਿੰਦੇ इन्हना ने जड़िया मिलावटियाँ हम पिछला बदलाव आया इस बदलाव ने इन्ना क बदलाव लिया था कि कौन किधर किधर भजया फिर तुरैया तो फिर कोई गल ही नहीं है ठीक कांग्रेस पार्टी पहला भी सी मेरे समय से भी डिफरेंस ऑफ ओपीनियन हूँ सो किसी मुद्दे से होंगे किसी इशूते होंगे और उस इशू में जिम्मे अब भी मैं इधर आया इतने कि इन्ना इन्ना मुद्द से साइड डिफरेंसि होजी अपने इस तरह नहीं लालसा करके हुए मैं तो खुद चीफ मिनिस्टरी छोड़ने दसिया जिमें अदे छर बैठी सोदे नहीं ਜਦੋਂ ਇਹ ਦੇਖਿਆ ਕਿ ਸਾਡੇ ਰਾਜ ਭਾਗ 'ਚ ਹੁੰਦੇ ਹੋਏ ਆ ਆ ਹੋ ਰਿਹਾ ਹੈ ਉੱਥੇ ਹੋਇਆ ਸੀ ਉਹ ਅੱਜ ਵੀ ਹੋਵੇ ਤਾਂ ਅਸੀਂ ਉਹਨੂੰ ਨਹੀਂ ਮਾੜਾ ਸਮਝਦੇ ਲੇਕਿਨ ਜੋ ਸਿਰਫ ਜਿਸ ਦਾ ਨਜ਼ਰੀਆ ਹੀ ਹੈ ਹੋਵੇ ਕਿ ਮੈਨੂੰ ਕੀ ਚਾਹੀਦਾ ਹੈ ਇਸ ਕਰਕੇ ਲੋਕ ਵੀ ਹੁਣ ਲੀਡਰਾਂ ਨੂੰ ਫਾਲੋ ਕਰਨਾ ਇਹ ਕਰ ਰਹੇ ਨੇਗੇ ਤੇ ਸਾਡੀ ਕਾਂਗਰਸ ਪਾਰਟੀ 'ਚ ਅਸੀਂ ਜ਼ਰੂਰ ਅੱਜ ਵੀ ਪ੍ਰਤੀਯਗਿਆ ਕੀਤੀ ਹੈ ਅਸੀਂ ਆਪਣੀਆਂ ਸੋਚਾਂ ਅਸੀਂ ਆਪਣੀਆਂ ਗੱਲਾਂ ਅਸੀਂ ਆਪਣੇ ਓਪੀਨੀਅਨਸ ਆਪਣੀ ਪਾਰਟੀ ਹਾਈ ਕਮਾਂਡ ਕੋਲ ਰੱਖਾਂਗੇ ਸਾਡੀ ਪਾਰਟੀ ਹਾਈ ਕਮਾਂਡ ਜਿਹੜੀ ਹੈ ਜਿਵੇਂ ਹੁਣ ਰਾਹੁਲ ਜੀ ਨੇ ਪਾਰਟ ਜੋੜੋ ਕੀਤੀ ਹੈ ਉਸ ਤੋਂ ਪਹਿਲਾਂ ਵੀ ਜੇ ਸੋਚੀਏ ਜੇ ਰਾਹੁਲ ਗਾਂਧੀ ਜੀ ਨੂੰ ਵੀ ਕੁਰਸੀ ਦੀ ਲਾਲਸਾ ਹੁੰਦੀ ਤਾਂ ਬਹੁਤ ਪਹਿਲਾਂ ਬਣ ਗਏ ਹੁੰਦੇ ਪੀਐਮ ਉਹਨਾਂ ਨੂੰ ਕੋਈ ਕੁਰਸੀ ਦੀ ਲਾਲਸਾ ਨਹੀਂ ਹੈ ਹਾਂ ਠੀਕ ਜੇ ਕਈ ਸਾਡੇ ਫੈਸਲੇ ਇਸ ਤਰ੍ਹਾਂ ਦੇ ਹੋ ਜਾਂਦੇ ਆ ਉੱਪਰ ਤੋਂ ਵੀ ਹੋ ਜਾਂਦੇ ਆ ਕਰਵਾ ਜਾਂਦੇ ਆ ਲੋਕ ਆ ਕੇ ਉਹ ਸਾਡੀਆਂ ਐਡਵਾਈਜ਼ਰੀ ਕਮੇਟੀਆਂ ਉਹ ਹੁਣ ਸਾਡੇ ਨਿਸ਼ਾਨੇ ਤੇ ਨੇ ਜਿਹੜੀਆਂ ਗਲਤ رائے ਦੇ ਕੇ ਗਲਤ ਐਡਵਾਈਸਸ ਦੇ ਕੇ ਐਸੇ ਕਨਵਿੰਸਿੰਗ ਤਰੀਕੇ ਨਾਲ ਕੋਈ ਆਏ ਜੇ ਫੈਸਲੇ ਕਰਾਉਂਦੇ ਆ ਜਿਹਦੇ ਨਾਲ ਪਾਰਟੀ ਕਮਜ਼ੋਰ ਹੋਵੇ ਕਾਂਗਰਸ ਪਾਰਟੀ ਅਸੀਂ ਕਾਂਗਰਸ ਪਾਰਟੀ ਨੂੰ ਕਮਜ਼ੋਰ ਹੁੰਦੀ ਨਹੀਂ ਦੇਖ ਸਕਦੇ ਅਸੀਂ ਉਹ ਹਰ ਹੀਲਾ ਤੇ ਵਸੀਲਾ ਵਰਤ ਕੇ ਅਸੀਂ ਇਸ ਦੇ ਪੂਰੇ ਥੰਮ ਬਣ ਕੇ ਖੜਾਂਗੇ ਤੇ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ ਆਸ ਹੈ ਮੈਨੂੰ ਕਿ ਜੋ 27 ਪਏ 2 ਸਾਲ ਪਏ ਐ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਇਹ ਸਾਲ ਦੇ ਵਿੱਚ ਵਿੱਚ ਅਸੀਂ ਆਪਣੇ ਵੱਲੋਂ ਪੂਰੇ ਯਤਨ ਲਾ ਕੇ ਜੇ ਸਾਰਾ ਨਹੀਂ ਤਾਂ ਕਾਫੀ ਠੀਕ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਵਾਂਗੇ ਲਾਈਨ ਆਰਡਰ ਦੀ ਪੰਜਾਬ ਦੇ ਵਿੱਚ ਜਿਹੜੀ ਖਰਾਬ ਹੋਈ ਹੈ ਉਹਦੇ ਬਾਰੇ ਨਹੀਂ ਖਰਾਬ ਹੋਈ ਤਾਂ ਕਹੀਏ ਜੇ ਉੱਤੇ ਮਾੜੀ ਬੋਟੀ ਠੀਕ ਹੋਵੇ ਪੰਜਾਬ 'ਚ ਤਾਂ ਲਾਈਨ ਡਾਡਰ ਖਾਈ ਨਹੀਂ ਜਿਸ ਦੀ लाठी ਉਸ ਦੀ ਵਹਸ ਹੁ ਤਾਂ ਇਹ ਕਮ ਹੋਇਆ ਹੋਵੇਗਾ ਸੋ ਇਸ ਕਰਕੇ ਐਨੇ ਇੱਥੇ ਬਹੁਤ ਉਛਾਇਆ ਅਤਵਾਦ ਵੀ ਆਇਆ ਉਸ ਤੋਂ ਪਹਿਲਾਂ ਵੀ ਬਹੁਤ ਲੜਾਈਆਂ ਹੋਈਆਂ ਲੇਕਿਨ ਜਿਸ ਤਰੀਕੇ ਦੀ ਅੱਜ ਕੱਲ ਕੋਈ ਸੇਫ ਨਹੀਂ ਇੱਥੋਂ ਨਿਕਲਦਾ ਦੁਕਾਨਦਾਰਾ ਚਾਹੇ ਕਿਸ ਤਰ੍ਹਾਂ ਗੈਂਗਸਟਰ ਕਿਸ ਤਰ੍ਹਾਂ ਲੁੱਟਾਖੋਹਾ ਕਿਸ ਤਰ੍ਹਾਂ ਰਿਸ਼ਤੇ ਤਾਰਪੀ ਡੋਕਰੇ ਜਾ ਰਹੇ ਆ ਸਮਾਜ ਵਿੱਚ ਵੀ ਗਰਾਫਟ ਮੈਂ ਤਾਂ ਹੀ ਕਹੀ ਹੈ ਰਿਸ਼ਤਿਆਂ ਦੇ ਵਿੱਚ ਵੀ ਤੁਸੀਂ ਦੇਖੋ ਆ ਕੇ ਕਿੰਨਾ ਕਰਮਕਿ ਸ਼ਰਮ ਦੀ ਨਾਲ ਸਿਰ ਝੁੱਕ ਜਾਂਦਾ ਕਿ ਅਸੀਂ ਕਿੱਥੇ ਕੀ ਦੇ ਵਿੱਚ ਜਾਉ ਰਹੇ ਹਾਂ ਕਹਿ ਜੇ ਹਾਲਾਤ ਵਿੱਚ ਜਾਉ ਰਹੇ ਹਾਂ ਇਹ ਸਾਰੀਆਂ ਸਿਚੁਏਸ਼ਨਾਂ ਲੋਕਾਂ ਨੂੰ ਇਹ ਲੱਗਦਾ ਸੀਗਾ ਜਦੋਂ ਬਦਲਾਅ ਕਰਕੇ ਇਹਨਾਂ ਦੀ ਆਮ ਆਦਮੀ ਪਾਰਟੀ ਸਰਕਾਰ ਆਉਂਦੀ ਹੈ ਲੇਕਿਨ ਇਹ ਆਮ ਆਦਮੀ ਪਾਰਟੀ ਜਿਨੇ ਤਾਂ ਮੁੜ ਕੇ ਯਾਦ ਕਰਾਤਾ ਕਿ ਉਹ ਤਾਂ ਕਾਂਗਰਸ ਵਿੱਚ ਅੰਦਰ ਸੀ ਇਹਨਾਂ ਤੋਂ ਇਹਨਾਂ ਲੋਕ ਆਕ ਗਏ ਹੈ ਦੇਖ ਕੇ ਕਿ ਇਹਨਾਂ ਨੇ ਪਤਾ ਹੀ ਨਹੀਂ ਇਹ ਬੋਲ ਦੇ ਮੂੰਹ ਚੋਂ ਕੀ ਹੁੰਦੇ ਤੇ ਹੋ ਕੀ ਰਿਹਾ ਹੁੰਦਾ ਖੁਦ ਵੀ ਇਹਨਾਂ ਨੂੰ ਆਪਣੀ ਗੱਲ ਦੇ ਵਿੱਚ ਸੰਗ ਨਹੀਂ ਹੈਗੀ ਮਾੜੀ-ਮੋਟੀ ਵੀ ਸੋ ਇਸ ਕਰਕੇ ਲੋਕਾਂ ਨੇ ਨਸ਼ਾ ਸਰੇ ਆਮ ਵਿਕਰੀ ਹੈ ਜੀ ਹਰ ਚੀਜ਼ ਹਰ ਚੀਜ਼ ਨਸ਼ਾ ਲਾਈਆਂ ਉਰਲਾ ਪਰਲਾ ਗੈਂਗਸਟਰ ਲੁੱਟਮਾਰ ਕਿਸੇ ਦੀ ਕੋਈ ਜ਼ਿੰਦਗੀ ਆਏ ਨਹੀਂ ਪਤਾ ਪਾਲ ਵਿੱਚ ਕੀ ਹੋਵੇ ਤੇ ਲੋਕ ਹੁਣ ਇਹ ਮਥੀ ਬੈਠੇ ਆ ਕਿ 27 ਦੇ ਵਿੱਚ ਇਹੋ ਜੀਆਂ ਸਾਰੀਆਂ ਪਾਰਟੀਆਂ ਦੇਖ ਲਈਏ ਇਹਨਾਂ ਨੂੰ ਅਸੀਂ ਦਰ ਕਨਾਰੇ ਕਰਾਂਗੇ ਠੀਕ ਹੈ ਜੀ ਸੰਵਿਧਾਨ ਦੀ ਕਿੰਨੀ ਬੇਇੱਜ਼ਤੀ ਕੀਤੀ ਗਈ ਹੈ ਜੀ ਹਾਂ ਹੁਣ ਦੇਖੋ ਬੋਤ ਤੋੜਿਆ ਗਿਆ ਬੋਤ ਤੋੜਿਆ ਗਿਆ ਕੁਝ ਹੋਇਆ ਲੋ ਜੀ ਜਿਨ੍ਹਾਂ ਨੇ ਇੰਨਾ ਵੱਡਾ ਆਜ਼ਾਦੀ ਮਹਾਤਮਾ ਜੀ ਨੇ ਦੀ ਲੀਡਰਸ਼ਿਪ ਤਾਂ ਲੈ ਲਈ ਆਂਦੇ ਸਰਕਾਰ ਉਹ ਜਿਵੇਂ જવાਹਰ ਲਾਲ ਜੀ ਤੋਂ ਪਹਿਲੇ ਪੀਐਮ ਬਣੇ ਤੇ ਸੰਵਿਧਾਨ ਉਸ ਦੇ ਤਹਿਤ ਜਿਹੜਾ ਭੀਮrao ਜੀ ਨੇ ਸਾਰਿਆਂ ਨੂੰ ਬਰਾਬਰਤਾ ਦਿੱਤੀ ਜਿਹੜਾ ਕਿਤੇ ਨਹੀਂ ਹੈ ਦੁਨੀਆ ਵਿੱਚ ਉਹਦੇ ਨਾਲ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆਂ ਪਰ ਤੁਸੀਂ ਅਸੀਂ ਇਥੇ ਆਮ ਆਦਮੀ ਉਹਨਾਂ ਲਈ ਕੀ ਹੈਗਾ ਇਸ ਕਰਕੇ ਬਹੁਤ ਹੀ ਮੈਂ ਸਮਝਦੀ ਆਂ ਰੱਬੋ ਮਿਹਰ ਕਰੇ ਬਖਸ਼ੇ ਇਹਨਾਂ ਦੀ ਕਰਦੇ ਹੋ ਕਿ ਨਿੰਦਿਆ ਕਰਦੀਆਂ ਚਾਹੇ ਉਹ ਦਿੱਲੀ ਦੀ ਸਰਕਾਰ ਹੈ ਚਾਹੇ ਉਹ ਅਜਮੈਸ਼ਟੀਆਂ ਸੂਬਿਆਂ ਦੀ ਸਰਕਾਰ ਹੈ ਜਦ ਤੱਕ ਇਸ ਤਰ੍ਹਾਂ ਦੇ ਫੈਸਲਿਆਂ ਉੱਪਰ ਉਹ ਆਪਣਾ ਆਪਣਾ ਫੈਸਲਾ ਇਨਸਾਫ ਦਾ ਨਹੀਂ ਕਰਦੇ ਤਾਂ ਮੈਂ ਸਮਝਦੀ ਆ ਕਿ ਲੋਕ ਉਹਨਾਂ ਨੂੰ ਘਰ ਦਾ ਰਾਹ ਦਿਖਾ ਦੇਣਗੇ